ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਬਾਣੀ ਸੁਖਮਨੀ ਸਾਹਿਬ ਦੇ ਵਿੱਚ ਤੀਹਵੀਂ ਅਸ਼ਟਪਦੀ ਦੇ ਸ਼ਲੋਕ 'ਚ ਬਖਸ਼ਿਸ਼ ਕਰਦੇ ਨੇ, ਗਿਆਨ ਦਾ ਸੁਰਮਾ ਸਤਿਗੁਰਾਂ ਨੇ ਜਿਹਨੂੰ ਬਖਸ਼ਿਆ ਉਹਦਾ ਅਗਿਆਨਤਾ ਮੁੱਕ ਜਾਂਦੀ ਹੈ ਜੀ।
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ਼।
ਨਾਨਕ ਹਰੀ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਸੰਤ ਦਾ ਮਿਲਾਪ ਹੋ ਗਿਆ, ਉਹਨਾਂ ਦੇ ਮਨ ਦੇ ਵਿੱਚ ਪ੍ਰਗਾਸ ਚਾਨਣਾ ਹੋ ਜਾਂਦਾ ਹੈ।
ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ,
ਸੰਤ ਸੰਗ ਭਾਵ ਕੇ ਸੰਗਤ 'ਚ ਬਹਿ ਕੇ ਜਿਨ੍ਹਾਂ ਨੇ ਹਿਰਦੇ 'ਚ ਹਰੀ ਨੂੰ ਵੇਖ ਲਿਆ ਜੀ,
ਨਾਮ ਪ੍ਰਭੂ ਕਾ ਲਾਗਾ ਮੀਠਾ।
ਪ੍ਰਭੂ ਦਾ ਨਾਮ ਉਹਨਾਂ ਨੂੰ ਮਿੱਠਾ ਲੱਗਿਆ ਹੈ।
ਸਗਲ ਸਮਗਰੀ ਏਕਸ ਘਟ ਮਾਹੇ,
ਸਾਰਾ ਸੰਸਾਰ ਇੱਕ ਹਰੀ ਦੇ ਅੰਦਰ ਵਸਿਆ ਹੈ।
ਅਨਕ ਰੰਗ ਨਾਨਾ ਦ੍ਰਿਸ਼ਟਾਹੇ।
ਬੇਅੰਤ ਰੰਗ ਹਨ ਹਰੀ ਦੇ ਜੀ।
ਨਉ ਨਿਧ ਅੰਮ੍ਰਿਤ ਪ੍ਰਭੂ ਕਾ ਨਾਮ,
ਪ੍ਰਭੂ ਦਾ ਨਾਮ ਕੀ ਹੈ? ਪ੍ਰਭੂ ਦਾ ਨਾਮ ਨੌ ਨਿਧੀਆਂ, ਭਾਵ ਕਿ ਉਹਦਾ ਨਾਮ ਐਸਾ ਜਿਸ ਵਿੱਚ ਹਰੇਕ ਰਿੱਧੀਆਂ ਸਿੱਧੀਆਂ ਹਨ।
ਦੇਹੀ ਮੈਂ ਇਸ ਕਾ ਵਿਸ਼ਰਾਮ।
ਇਹ ਪ੍ਰਭੂ ਦਾ ਨਾਮ ਦੇਹੀ ਵਿੱਚ ਟਿਕਿਆ ਹੈ।
ਸੁਨ ਸਮਾਦ ਅਨੰਤ ਨਾਦ,
ਜਿਹੜੇ ਪ੍ਰਭੂ ਦੇ ਨਾਮ 'ਚ ਰਤੇ ਨੇ ਉਹ ਸੁਨ ਸਮਾਧ ਵਿੱਚ ਨੇ, ਅਨਹਦ ਪ੍ਰਭੂ ਨਾਲ ਜੁੜੇ ਹਨ।
ਕਹਿਣ ਨ ਜਾਈ ਚਰਜ ਬਿਸਮਾਦ।
ਇਸ ਬਿਸਮਾਦ ਬਾਰੇ ਦੱਸਿਆ ਨਹੀਂ ਜਾ ਸਕਦਾ।
ਜਿਨ ਦੇਖਿਆ ਜੇ ਆਪ ਦਿਖਾਏ,
ਇਹ ਉਹਨਾਂ ਨੇ ਹਰੀ ਦੇ ਨਾਮ ਦਾ ਕੌਤਕ ਵੇਖਿਆ ਜਿਨ੍ਹਾਂ ਨੂੰ ਹਰੀ ਨੇ ਆਪ ਵਿਖਾਇਆ ਹੈ।
ਨਾਨਕ ਤੇ ਜਨ ਸੋਝੀ ਪਾਏ।
ਨਾਨਕ ਉਹਨਾਂ ਸੇਵਕਾਂ ਨੂੰ ਸੋਝੀ ਮਿਲੀ ਹੈ।
ਸੋ ਅੰਤਰ ਸੋ ਬਾਹਰ ਅਨੰਤ,
ਜੋ ਹਰੀ ਬਾਹਰ ਹੈ ਉਹੀ ਅੰਦਰ ਹੈ।
ਘਟ ਘਟ ਵਿਆਪ ਰਿਆ ਭਗਵੰਤ।
ਉਹ ਹਰੀ ਹਰੇਕ ਘਟ ਹਿਰਦੇ ਵਿੱਚ ਵਿਆਪਕ ਹੈ।
ਅਰਣ ਮਾਹਿ ਆਕਾਸ ਪਇਆਲ,
ਕੀ ਧਰਤੀ ਕੀ ਆਕਾਸ਼ ਕੀ ਪਤਾਲ,
ਸਰਬ ਲੋਕ ਪੂਰਨ ਪ੍ਰਿਤਪਾਲ।
ਸਾਰੇ ਘਟਾਂ ਨੂੰ ਹਰੇਕ ਜੀਵਾਂ ਨੂੰ ਹਰੀ ਆਪ ਪਾਲਦਾ ਹੈ ਜੀ।
ਬਨ ਤਿਨ ਪਰਬਤ ਹੈ ਪਾਰ ਬ੍ਰਹਮ,
ਪਰਬਤਾਂ ਵਿੱਚ, ਜੰਗਲਾਂ ਦੇ ਵਿੱਚ, ਤੀਲਿਆਂ ਵਿੱਚ, ਹਰ ਥਾਂ ਤੇ ਹਰੀ ਵਸਿਆ ਹੈ।
ਜੈਸੀ ਆਗਿਆ ਤੈਸਾ ਕਰਮ।
ਜਿਹੋ ਜਿਹੀ ਹਰੀ ਆਗਿਆ ਕਰਦਾ ਹੈ, ਮਨੁੱਖ ਉਹੋ ਜਿਹਾ ਕਰਮ ਕਰਦਾ ਹੈ।
ਪਉਣ ਪਾਣੀ ਬੈਸੰਤਰ ਮਾਹੇ,
ਪਾਣੀ, ਅੱਗ, ਹਵਾ ਸਭ ਥਾਂ ਤੇ ਹਰੀ ਵਸਿਆ ਹੈ।
ਚਾਰ ਕੁੰਟ ਦਾ ਦਿਸੇ ਸਮਾਹੇ।
ਚੌਂ ਕੁੰਟਾਂ ਵਿੱਚ ਹਰੀ ਵਿਆਪਕ ਹੈ।
ਇਹਦੇ ਬਿਨ ਨਹੀਂ ਕੋ ਠਾਉ,
ਹਰੀ ਤੋਂ ਵੱਖਰਾ ਕੋਈ ਵੀ ਥਾਂ ਨਹੀਂ ਹੈ।
ਗੁਰ ਪ੍ਰਸਾਦਿ ਨਾਨਕ ਸੁਖ ਪਾਉ।
ਨਾਨਕ ਗੁਰੂ ਦੀ ਕਿਰਪਾ ਨਾਲ ਹੀ ਸੁੱਖ ਮਿਲਦਾ ਹੈ।
ਵੇਦ ਪੁਰਾਨ ਸਿਮਰਤ ਮੈਂ ਦੇਖ,
ਵੇਦ, ਪੁਰਾਨ, ਸਿਮਰਤ ਸਭ ਕੁਛ ਇਹੀ ਦੱਸਦੀਆਂ ਹਨ।
ਸਸੀਅਰ ਸੂਰ ਨਖੱਤਰ ਮੈਂ ਏਕ।
ਉਹ ਧਰਤੀ, ਆਕਾਸ਼, ਪਤਾਲ, ਚੰਦਰਮਾ ਸਭ ਵਿੱਚ ਇੱਕ ਹਰੀ ਆਪ ਵਸਦਾ ਹੈ।
ਬਾਣੀ ਪ੍ਰਭ ਕੀ ਸਭ ਕੋ ਬੋਲੈ,
ਪ੍ਰਭੂ ਦੀ ਬਾਣੀ ਸਭ ਨੂੰ ਉਪਦੇਸ਼ ਬਖਸ਼ਦੀ ਹੈ।
ਆਪ ਅਡੋਲ ਨ ਕਬੂ ਡੋਲੈ।
ਪਰ ਹਰੀ ਆਪ ਅਡੋਲ ਹੈ, ਕਦੀ ਨਹੀਂ ਡੋਲਦਾ।
ਸਰਬ ਕਲਾ ਕਰ ਖੇਲੈ ਖੇਲ,
ਉਹ ਹਰੇਕ ਕਲਾ 'ਚ ਸਮਰੱਥ ਹੈ, ਆਪ ਹੀ ਖੇਡਾਂ ਖੇਡਣ ਦਿਆ ਹੈ।
ਮੋਲ ਨ ਪਾਈਐ ਗੁਣਾ ਅਮੋਲ।
ਉਹਦੇ ਗੁਣਾਂ ਦਾ ਕੋਈ ਮੁੱਲ ਨਹੀਂ ਪੈ ਸਕਦਾ।
ਸਰਬ ਜੋਤ ਮੈਂ ਜਾ ਕੀ ਜੋਤ,
ਸਾਰੇ ਹਿਰਦਿਆਂ 'ਚ ਹਰੀ ਆਪ ਵਸਦਾ ਹੈ।
ਹਰਿ ਸੁਆਮੀ ਓਤ ਪੋਤ।
ਹਰੀ ਆਪ ਹੀ ਸਾਮੀ ਹਰ ਥਾਂ ਤੇ ਰਚਿਆ ਹੈ।
ਗੁਰ ਪ੍ਰਸਾਦ ਭਰਮ ਕਾ ਨਾਸ਼,
ਗੁਰੂ ਕਿਰਪਾ ਦੇ ਨਾਲ ਹੀ ਭਰਮ ਦਾ ਨਾਸ ਹੁੰਦਾ ਹੈ।
ਨਾਨਕ ਤਿਨ ਮੈਂ ਇਹੋ ਵਿਸਾਸ।
ਨਾਨਕ ਜਿਨ੍ਹਾਂ ਦੇ ਮਨ 'ਚ ਇਹ ਵਿਸ਼ਵਾਸ ਆ ਗਿਆ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਦੀ ਕਿਰਪਾ ਨਾਲ ਹੀ ਭਰਮ ਮੁੱਕਦਾ ਹੈ।
ਸੰਤ ਜਨਾ ਕਾ ਪੇਖਣ ਸੋ ਬ੍ਰਹਮ,
ਸੰਤ ਜਨਾਂ ਦਾ ਜਿਹੜਾ ਵੇਖਣ ਹੈ ਉਹ ਬ੍ਰਹਮ ਭਾਵ ਕਿ ਹਰ ਥਾਂ ਤੇ ਹਰੀ ਨੂੰ ਵੇਖਦੇ ਹਨ।
ਸੰਤ ਜਨਾ ਕੈ ਹਿਰਦੈ ਸੋ ਧਰਮ।
ਸੰਤ ਜਨਾਂ ਦੇ ਹਿਰਦੇ 'ਚ ਧਰਮ ਭਾਵ ਕਿ ਉਹਨਾਂ ਦੇ ਹਿਰਦੇ 'ਚ ਨਿਆਂ ਧਰਮ ਵਸਦਾ ਹੈ।
ਸੰਤ ਜਨਾ ਸੁਨੇ ਸੋ ਬਚਨ,
ਸੰਤ ਜਨ ਸ਼ੁਭ ਬਚਨ ਸੁਣਦੇ ਹਨ।
ਸਰਬ ਵਿਆਪੀ ਰਾਮ ਸੰਗ ਰਚਨ।
ਉਹ ਪ੍ਰਭੂ ਦੇ ਨਾਲ ਵਿਆਪੇ ਹੋਏ ਹਨ, ਉਹਨਾਂ ਦੀ ਜੀਅ ਪ੍ਰਭੂ ਦੇ ਨਾਮ 'ਚ ਰਚੀ ਹੈ।
ਜਿਨ ਜਾਤਾ ਤਿਸ ਕੀ ਇਹ ਰੈਤ,
ਜਿਨ੍ਹਾਂ ਨੇ ਪ੍ਰਭੂ ਨੂੰ ਜਾਣ ਲਿਆ, ਉਹਨਾਂ ਦੀ ਰਹਿਤ ਇਸ ਤਰ੍ਹਾਂ ਦੀ ਬਣ ਜਾਂਦੀ ਹੈ।
ਸਤ ਬਚਨ ਸਾਧੂ ਸਭ ਕਹਿਤ।
ਉਹ ਸਾਧੂ ਸਤ ਬਚਨ ਆਖਦਾ ਹੈ ਜੀ।
ਜੋ ਜੋ ਹੋਏ ਸੋਈ ਸੁਖ ਮਾਨੈ,
ਜੋ ਜੋ ਸ੍ਰਿਸ਼ਟੀ 'ਚ ਹੁੰਦਾ ਹੈ ਉਹ ਸੁੱਖ ਕਰਕੇ ਭਲਾ ਕਰਕੇ ਮੰਨਦੇ ਹਨ।
ਕਰਨ ਕਰਾਵਣ ਹਾਰ ਪ੍ਰਭ ਜਾਣੈ।
ਉਹ ਪ੍ਰਭੂ ਜਿਹੜਾ ਕਰਨ ਕਰਾਵਣ ਹਾਰ ਹੈ, ਪ੍ਰਭੂ ਨੂੰ ਜਾਣਦੇ ਹਨ।
ਅੰਤਰ ਬਸੇ ਬਾਹਰ ਪੀਓਹੀ,
ਹਿਰਦੇ 'ਚ ਉਹ ਵਸਦਾ ਹੈ ਤੇ ਬਾਹਰ ਵੀ ਉਹੀ ਹੈ।
ਨਾਨਕ ਦਰਸ਼ਨ ਦੇਖ ਸਭ ਮੋਹੀ।
ਨਾਨਕ ਹਰੀ ਦਾ ਦੀਦਾਰ ਕਰਕੇ ਸਾਰੀ ਸ੍ਰਿਸ਼ਟੀ ਮੋਹੀ ਹੋਈ ਹੈ।
ਆਪ ਸਤ ਕੀਆ ਸਭ ਸਤ,
ਹਰੀ ਆਪ ਸੱਤ, ਉਹਦੀ ਬਣਾਈ ਸ੍ਰਿਸ਼ਟੀ ਸੱਤ ਹੈ।
ਤੇ ਪ੍ਰਭ ਤੇ ਸਗਲੀ ਉਤਪਤ।
ਉਹ ਸ੍ਰਿਸ਼ਟੀ ਤੋਂ ਹੀ ਸਾਰੀ ਸ੍ਰਿਸ਼ਟੀ ਅੱਗੇ ਭਾਵ ਪ੍ਰਭੂ ਤੋਂ ਹੀ ਸਾਰਾ ਸੰਸਾਰ ਬਣਿਆ ਹੈ।
ਤਿਸ ਪਾਵੈ ਤਾਂ ਕਰੇ ਵਿਸਥਾਰ,
ਜੇ ਹਰੀ ਨੂੰ ਚੰਗਾ ਲੱਗੇ ਤਾਂ ਹੀ ਵਿਸਥਾਰ ਹੁੰਦਾ ਹੈ।
ਤਿਸ ਪਾਵੈ ਤਾਂ ਏਕੰਕਾਰ।
ਉਹ ਹਰੀ ਨੂੰ ਭਲਾ ਚੰਗਾ ਲੱਗੇ ਤਾਂ ਹੀ ਸ੍ਰਿਸ਼ਟੀ ਬਣਦੀ ਹੈ।
ਅਨਕ ਕਲਾ ਲਖੀ ਨ ਜਾਏ,
ਹਰੀ ਦੀ ਜਿਹੜੀ ਕਲਾ ਹੈ, ਸਮਰੱਥਾ ਹੈ, ਬਿਆਨ ਨਹੀਂ ਹੁੰਦੀ।
ਜਿਸ ਪਾਵੈ ਤੇ ਲਏ ਮਿਲਾਏ।
ਜਿਹਨੂੰ ਆਪਣੇ ਨਾਲ ਜੋੜਦਾ, ਆਪਣੇ ਨਾਲ ਮਿਲਾ ਲੈਂਦਾ ਹੈ, ਭਾਵ ਕਿ ਜਿਹੜਾ ਜੀਵ ਚੰਗਾ ਲੱਗਦਾ ਹਰੀ ਨੂੰ।
ਕਵਣ ਨਿਕਟ ਕਵਣ ਕਹੀਐ ਦੂਰ,
ਕਿਸੇ ਦੇ ਨੇੜੇ ਕਿਸੇ ਦੇ ਦੂਰ ਹੈ ਹਰੀ,
ਆਪੇ ਆਪ ਆਪ ਭਰਪੂਰ।
ਪਰ ਉਹ ਹਰ ਥਾਂ ਤੇ ਭਰਪੂਰ ਵਿਆਪਕ ਹੈ।
ਅੰਤਰ ਗਾਜੇ ਆਪ ਜਨਾਏ,
ਅੰਦਰ ਦੀ ਅਵਸਥਾ ਜਿਸ ਨੂੰ ਪ੍ਰਭੂ ਨੇ ਆਪ ਦੱਸ ਦਿੱਤੀ,
ਨਾਨਕ ਤੇ ਜਨ ਆਪ ਬੁਝਾਏ।
ਨਾਨਕ ਉਹਨਾਂ ਨੂੰ ਆਪਣਾ ਆਪ ਆਪ ਪ੍ਰਭੂ ਦੱਸਦਾ ਹੈ।
ਸਰਬ ਭੂਤ ਆਪ ਵਰਤਾਰਾ,
ਹਰ ਸਮੇਂ ਹਰ ਥਾਂ ਤੇ ਹਰੀ ਆਪ ਵਰਤਦਾ ਹੈ।
ਸਰਬ ਨੈਣ ਆਪ ਪੇਖਣ ਹਾਰਾ।
ਸਾਰੀਆਂ ਅੱਖਾਂ ਪ੍ਰਭੂ ਦੀਆਂ ਹਨ, ਉਹ ਆਪ ਹੀ ਵੇਖਣ ਦਿਆ ਹੈ।
ਸਗਲ ਸਮਗਰੀ ਜਾ ਕਾ ਤਨਾ,
ਇਹ ਸਾਰੀ ਸ੍ਰਿਸ਼ਟੀ ਉਸ ਹਰੀ ਦਾ ਸਰੀਰ ਹੈ।
ਆਪਣ ਜਸ ਆਪ ਹੀ ਸੁਨਾ,
ਉਹ ਆਪਣੇ ਜਸ ਨੂੰ ਆਪ ਹੀ ਸੁਣਦਾ ਹੈ।
ਆਵਣ ਜਾਣ ਖੇਲ ਬਣਾਇਆ।
ਇਹ ਜਨਮ ਮਰਨ ਇੱਕ ਖੇਡ ਹਰੀ ਨੇ ਆਪ ਬਣਾਇਆ ਹੈ।
ਆਗਿਆਕਾਰੀ ਕੀਨੀ ਮਾਇਆ,
ਸਾਰੀ ਸ੍ਰਿਸ਼ਟੀ ਨੂੰ ਮਾਇਆ ਨੂੰ ਆਪਣੀ ਆਗਿਆ ਚ ਲਾਇਆ ਹੈ।
ਹਉ ਕੈ ਮਦ ਅਲਿਪਤੋ ਰਹੈ।
ਸਭ ਦੇ ਅੰਦਰ ਵਸਦਾ ਹੈ ਤੇ ਸਭ ਤੋਂ ਵੱਖਰਾ ਵੀ ਹੈ।
ਜੋ ਕੇ ਕਹਿਣਾ ਸੋ ਆਪੇ ਕਹੈ,
ਜੋ ਕੁਛ ਆਖਣਾ ਹਰੀ ਨੇ ਆਪ ਹੀ ਆਖਣਾ, ਆਪ ਹੀ ਕਰਨਾ ਹੈ।
ਆਗਿਆ ਆਵੈ ਆਗਿਆ ਜਾਏ।
ਜੀਵ ਹਰੀ ਦੇ ਆਗਿਆ 'ਚ ਆਉਂਦਾ ਹੈ, ਆਗਿਆ 'ਚ ਹੀ ਜਾਂਦਾ ਹੈ।
ਨਾਨਕ ਜਾ ਪਾਵੈ ਤਾਂ ਲਏ ਸਮਾਏ।
ਨਾਨਕ ਜੇ ਹਰੀ ਨੂੰ ਚੰਗਾ ਲੱਗੇ, ਉਹ ਆਪ ਜੀਵਾਂ ਨੂੰ ਨਾਲ ਜੋੜਦਾ ਹੈ।
ਇਸ ਤੇ ਹੋਏ ਸੋ ਨਾਹੀ ਬੁਰਾ,
ਹਰੀ ਕਿਸੇ ਦਾ ਬੁਰਾ ਨਹੀਂ ਕਰਦਾ।
ਬੁਰਾ ਕਹੋ ਕਿਨੈ ਕਛ ਕਰਾ।
ਦੱਸੋ ਹਰੀ ਤੋਂ ਬਿਨਾਂ ਕੋਈ ਕੀ ਕਰ ਸਕਦਾ ਹੈ?
ਆਪ ਭਲਾ ਕਰਤੂਤ ਨੀਕੀ,
ਹਰੀ ਆਪ ਭਲਾ ਹੈ, ਉਹਦੇ ਕੰਮ ਹੀ ਬੜੇ ਚੰਗੇ ਹਨ।
ਆਪੇ ਜਾਣੈ ਆਪਣੇ ਜੀ ਕੀ।
ਆਪਣੇ ਜੀਵਾਂ ਦੀ ਆਪ ਅਵਸਥਾ ਜਾਣਦਾ ਹੈ।
ਆਪ ਸਾਚ ਧਾਰੀ ਸਭ ਸਾਚ,
ਹਰੀ ਆਪ ਸੱਚਾ ਹੈ, ਉਹਦੀ ਬਣਾਈ ਸ੍ਰਿਸ਼ਟੀ ਕੋਈ ਭਰਮ ਚ ਨਹੀਂ, ਭਾਵ ਕਿ ਸੱਚੀ ਹੈ।
ਓਤ ਪੋਤ ਆਪਣ ਸੰਗ ਰਾਚ।
ਉਹ ਹਰੀ ਆਪ ਆਪਣੇ ਜੀਵਾਂ ਨਾਲ ਰਚਿਆ ਹੈ।
ਤਾ ਕੀ ਗਤ ਮੈਂ ਕਹੀ ਨਾ ਜਾਏ,
ਹਰੀ ਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਉਸਰ ਹੋਏ ਤਾਂ ਸੋਝੀ ਪਾਏ।
ਹਰੀ ਤੋਂ ਬਿਨਾਂ ਕੋਈ ਹੋਰ ਹੋਵੇ ਤੈਨੂੰ ਸੋਝੀ ਮਿਲੇ।
ਤਿਸ ਕਾ ਕੀਆ ਸਭ ਪਰਵਾਨ,
ਹਰੀ ਦਾ ਕੀਆ ਮਿੱਠਾ ਕਰਕੇ ਸੰਸਾਰ ਮੰਨਦਾ ਹੈ ਤੇ ਮੰਨਣਾ ਪੈਂਦਾ ਵੀ ਹੈ।
ਗੁਰ ਗੁਰ ਪ੍ਰਸਾਦ ਨਾਨਕ ਏਹੋ ਜਾਨ।
ਨਾਨਕ ਗੁਰੂ ਦੀ ਕਿਰਪਾ ਨਾਲ ਹੀ ਇਹ ਸੂਝ ਆਉਂਦੀ ਹੈ।
ਜੋ ਜਾਣੈ ਤੇ ਸਦਾ ਸੁਖ ਹੋਏ,
ਜਿਹੜਾ ਜਾਣਦੇ ਨੂੰ ਸਦਾ ਹੀ ਸੁੱਖ ਮਿਲਦਾ ਹੈ।
ਆ ਮਿਲਾਏ ਲਏ ਪ੍ਰਭ ਸੋਏ।
ਹਰੀ ਆਪ ਆਪਣੇ ਜੀਵਾਂ ਨੂੰ ਆਪਣੇ ਨਾਲ ਜੋੜਦਾ ਹੈ।
ਓ ਧਨਵੰਤ ਕੁਲਵੰਤ ਪਤਿਵੰਤ,
ਉਹ ਧਨਵਾਨ ਹੈ, ਚੰਗੀ ਕੁੱਲ ਵਾਲਾ ਹੈ, ਉਹ ਪਤਵੰਤ ਹੈ ਜੀ।
ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਜਿਸ ਹਿਰਦੇ 'ਚ ਭਗਵੰਤ ਹੈ, ਜਿਹਦੇ ਕੋਲ ਜੀਵਨ ਮੁਕਤ ਭਾਵ ਕੇ ਹਿਰਦੇ 'ਚ ਵਸਿਆ ਹਰੀ, ਜਿਸ ਕਰਕੇ ਉਹ ਜੀਵਨ ਮੁਕਤ ਹੋ ਗਿਆ ਹੈ।
ਧੰਨ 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 ਜਨ ਆਇਆ,
ਇਹੋ ਜਿਹਾ ਸੇਵਕ ਧੰਨ ਹੈ, ਧੰਨ ਹੈ, ਧੰਨ ਹੈ ਜਿਹੜਾ ਸੰਸਾਰ ਤੇ ਆਇਆ ਹੈ,
ਜੇ ਪ੍ਰਸਾਦ ਸਭ ਜਗਤ ਤਰਾਇਆ।
ਜਿਹਦੀ ਕਿਰਪਾ ਨਾਲ ਸਾਰਾ ਜਗਤ ਤਰ ਗਿਆ ਹੈ।
ਜਨ ਆਵਣ ਕਾ ਇਹ ਸੁਆਉ,
ਸੇਵਕ ਦੇ ਆਉਣ ਦਾ ਇਹੀ ਮਨੋਰਥ ਹੈ।
ਜਨ ਕੈ ਸੰਗ ਚਿਤ ਆਵੈ ਨਾਉ।
ਉਹਨਾਂ ਸੇਵਕਾਂ ਦੇ ਚਿੱਤ ਭਾਵ ਕੇ ਸੰਗ ਵਿੱਚ ਹਰੀ ਦਾ ਨਾਮ ਚੇਤੇ ਆਉਂਦਾ ਹੈ।
ਆ ਮੁਕਤ ਮੁਕਤ ਕਰੈ ਸੰਸਾਰ,
ਹਰੀ ਆਪ ਮੁਕਤ ਹੈ, ਉਸ ਸੰਸਾਰ ਨੂੰ ਵੀ ਮੁਕਤ ਕਰ ਰਿਹਾ ਹੈ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਨਾਨਕ ਉਹ ਸੇਵਕ ਨੂੰ ਸਦਾ ਸਾਡੀ ਨਮਸਕਾਰ ਹੈ।
ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ।
ਉਸ ਪੂਰੇ ਪ੍ਰਭੂ ਨੂੰ ਅਰਾਧਿਆ ਹੈ ਜਿਹਦਾ ਨਾਮਣਾ ਵੀ ਪੂਰਾ ਹੈ।
ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਨਾਨਕ ਅਸੀਂ ਪੂਰੇ ਗੁਰੂ ਨੂੰ ਪ੍ਰਾਪਤ ਕਰਕੇ ਪੂਰੇ ਦੇ ਗੁਣ ਗਾਨੇ ਹਾਂ।
ਅਸ਼ਟਪਦੀ ਪੂਰੇ ਗੁਰ ਕਾ ਸੁਨ ਉਪਦੇਸ਼।
ਭਾਈ ਪੂਰੇ ਗੁਰੂ ਦਾ ਉਪਦੇਸ਼ ਸੁਣ।
ਪਾਰ ਬ੍ਰਹਮ ਨਿਕਟ ਕਰ ਪੇਖ।
ਉਪਦੇਸ਼ ਇਹ ਹੈ ਕਿ ਹਰੀ ਨੇੜੇ ਹੈ ਸਭ ਦੇ।
ਸਾ ਸਾ ਸਿਮਰੋ ਗੋਬਿੰਦ।
ਹਰੇਕ ਸਵਾਸ ਨਾਲ ਹਰੀ ਨੂੰ ਧਿਆਓ,
ਮਨ ਅੰਤਰ ਕੀ ਉਤਰੈ ਚਿੰਦ।
ਤੇਰੇ ਮਨ ਦੀ ਅੰਦਰ ਦੀ ਉਹ ਮੈਲ ਉਤਰ ਜਾਏਗੀ।
ਆਸ ਅਨਿਤ ਤਿਆਗੋ ਤਰੰਗ।
ਹੋਰ ਆਸਾਂ ਹੋਰ ਸਾਰੀਆਂ ਤਰੰਗਾਂ ਛੱਡ ਦਿਓ,
ਸੰਤ ਜਨਾ ਕੀ ਧੂਰ ਮਨ ਮੰਗ।
ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗੋ।
ਆਪ ਛੋੜ ਬੇਨਤੀ ਕਰੋ।
ਆਪ ਛੱਡ ਕੇ ਆਪਣਾ ਮੈਂ ਛੱਡ ਕੇ ਹਰੀ ਅੱਗੇ ਹੱਥ ਜੋੜ ਕੇ ਬੇਨਤੀ ਕਰੋ।
ਸਾਧ ਸੰਗ ਅਗਨ ਸਾਗਰ ਤਰੋ।
ਜਿਹੜਾ ਬੇਨਤੀ ਕਰਦਾ ਸਾਧ ਸੰਗਤ ਜੁੜ ਕੇ ਇਸ ਅਗਨ ਰੂਪੀ ਸਾਗਰ ਤੋਂ ਤਰ ਜਾਂਦਾ ਹੈ।
ਹਰ ਤਨ ਕੇ ਪਰ ਲਿਹੋ ਭੰਡਾਰ।
ਜਿਨ੍ਹਾਂ ਨੇ ਹਰੀ ਨਾਮ ਧਨ ਦੇ ਭੰਡਾਰ ਭਰ ਲਏ ਹਨ,
ਨਾਨਕ ਗੁਰ ਪੂਰੇ ਨਮਸਕਾਰ।
ਨਾਨਕ ਉਸ ਪੂਰੇ ਗੁਰੂ ਨਮਸਕਾਰ ਕਰਦੇ ਹਨ।
ਖੇਮ ਕੁਸਲ ਸਹਿਜ ਆਨੰਦ।
ਜਿਨ੍ਹਾਂ ਦੇ ਹਿਰਦੇ 'ਚ ਆਨੰਦ ਹੈ, ਉੱਥੇ ਆਨੰਦ, ਖੇੜਾ, ਖੁਸ਼ੀਆਂ ਬਣੀਆਂ ਰਹਿੰਦੀਆਂ ਹਨ।
ਸਾਧ ਸੰਗ ਭਜ ਪਰਮਾਨੰਦ।
ਪਰ ਇਹ ਸਭ ਮਿਲਦਾ ਸਾਧ ਸੰਗਤ ਵਿੱਚ ਹੈ।
ਨਰਕ ਨਿਵਾਰ ਉਦਾਰੋ ਜੀਓ।
ਜਿਨ੍ਹਾਂ ਨੇ ਅੰਦਰੋਂ ਨਰਕ ਨੂੰ ਨਿਵਾਰ ਕੇ ਆਪਣੇ ਆਪ ਦਾ ਉਧਾਰ ਕਰ ਲਿਆ,
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਉਸ ਗੋਬਿੰਦ ਦੇ ਉਸ ਅੰਮ੍ਰਿਤਮਈ ਬੋਲ ਗੁਣਾਂ ਨੂੰ ਭਾਵ ਕੇ ਨਾਮ ਨੂੰ ਪੀਂਦੇ ਖੱਟਦੇ ਹਨ।
ਚਿਤ ਚਿਤਵੋ ਨਾਰਾਇਣ ਏਕ।
ਜਿਨ੍ਹਾਂ ਨੇ ਆਪਣੇ ਚਿੱਤ ਵਿੱਚ ਹਰੀ ਨੂੰ ਧਿਆਇਆ ਹੈ,
ਏਕ ਰੂਪ ਜਾ ਕੇ ਰੰਗ ਅਨੇਕਾ।
ਜਿਹਦਾ ਇੱਕ ਰੂਪ ਹੈ ਤੇ ਅਨੇਕਾਂ ਰੰਗ ਹਨ।
ਗੋਪਾਲ ਦਮੋਦਰ ਦੀਨ ਦਿਆਲ।
ਉਹ ਗੋਪਾਲ ਦਮੋਦਰ ਦੀਨ ਦਿਆਲ ਜਿਹੜਾ ਪ੍ਰਭੂ, ਇਹ ਸਾਰੇ ਸੰਬੋਧਨੀ ਹਨ।
ਦੁਖ ਭੰਜਨ ਪੂਰਨ ਕਿਰਪਾਲ।
ਉਹ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ।
ਸਿਮਰ ਸਿਮਰ ਨਾਮ ਬਾਰੰਬਾਰ।
ਭਾਈ ਵਾਰ-ਵਾਰ ਉਸ ਪ੍ਰਭੂ ਦਾ ਨਾਮ ਧਿਆਵੋ।
ਨਾਨਕ ਜੀ ਕਾ ਇਹ ਆਧਾਰ।
ਨਾਨਕ ਇਹ ਜੀਵਾਂ ਦਾ ਇਹੀ ਜੀਵਨ ਦਾ ਆਸਰਾ ਹੈ।
ਉੱਤਮ ਸ਼ਲੋਕ ਸਾਧ ਕੇ ਬਚਨ।
ਜਿਹੜੇ ਸਾਧ ਦੇ ਬਚਨ ਨੇ ਉੱਤਮ ਸ਼ਲੋਕ ਸ੍ਰੇਸ਼ਟ ਬਚਨ ਹਨ।
ਅਮਲੀਕ ਲਾਲ ਏ ਰਤਨ।
ਇਹ ਰਤਨ ਨੇ ਉਹ ਵੀ ਅਮੁਲੀਕ ਭਾਵ ਕਿ ਜਿਨ੍ਹਾਂ ਦਾ ਕੋਈ ਮੁੱਲ ਨਹੀਂ।
ਸੁਨਤ ਕਮਾਵਤ ਓਤ ਉਧਾਰ।
ਸੁਣਦਿਆਂ ਕਮਾਉਂਦਿਆਂ ਨਾ ਬੋਲਾਂ ਨਾਲ ਜ਼ਿੰਦਗੀ ਦਾ ਉਧਾਰ ਹੋ ਜਾਂਦਾ ਹੈ।
ਆਪ ਤਰੈ ਲੋਕਾ ਨਿਸਤਾਰ।
ਉਹ ਆਪ ਵੀ ਤਰਦਾ ਜਿਹੜਾ ਸੁਣਦਾ ਤੇ ਲੋਕਾਈ ਨੂੰ ਵੀ ਤਾਰਦਾ ਹੈ।
ਸਫਲ ਜੀਵਨ ਸਫਲਤਾ ਕਾ ਸੰਗ।
ਉਹਦਾ ਜੀਵਨ ਸਫਲ ਹੋ ਜਾਂਦਾ ਹੈ
ਜਾ ਕੈ ਮਨ ਲਾਗਾ ਹਰ ਰੰਗ।
ਜਿਹਦੇ ਮਨ 'ਚ ਹਰੀ ਦਾ ਨਾਮ ਮਿੱਠਾ ਲੱਗੇ।
ਜੈ ਜੈ ਸ਼ਬਦ ਅਨਾਹਦ ਵਾਜੈ।
ਉਹਦੇ ਹਿਰਦੇ 'ਚ ਪ੍ਰਭੂ ਦਾ ਸ਼ਬਦ ਵੱਜਦਾ ਹੈ, ਗੱਜਦਾ ਹੈ।
ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਉਹ ਸੁਣ ਸੁਣ ਕੇ ਨਾਮ ਨੂੰ ਆਨੰਦ ਖੱਟਦਾ ਹੈ, ਪ੍ਰਭੂ ਦਾ ਨਾਮ ਗੱਜਦਾ ਹਿਰਦੇ 'ਚ।
ਪ੍ਰਗਟੇ ਗੋਪਾਲ ਮਹਾਤ ਕੈ ਮਾਥੇ।
ਫਿਰ ਉਹਦੇ ਹਿਰਦੇ ਤੇ ਮੱਥੇ ਤੇ ਪ੍ਰਭੂ ਦਾ ਨਾਮ ਪ੍ਰਗਟ ਹੋ ਜਾਂਦਾ ਹੈ।
ਨਾਨਕ ਉਦਰੇ ਤਿਨ ਕੈ ਸਾਥੇ।
ਨਾਨਕ ਉਹਨਾਂ ਦਾ ਸਾਥ ਵੀ ਤਰ ਜਾਂਦਾ ਹੈ।
ਸ਼ਰਨ ਜੋਗ ਸੁਨ ਸ਼ਰਣੀ ਆਏ।
ਇਹ ਸੁਣ ਕੇ ਕਿ ਹਰੀ ਸਮਰੱਥ ਹੈ, ਉਹਦੇ ਸ਼ਰਨ ਵਿੱਚ ਆਏ ਹਾਂ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਕਿਰਪਾ ਕਰਕੇ ਹਰੀ ਨੇ ਆਪ ਆਪਣੇ ਨਾਲ ਸਾਨੂੰ ਜੋੜਿਆ ਹੈ।
ਮਿਟ ਗਏ ਵੈਰ ਪਏ ਸਭ ਰੇਨ।
ਉਹਨਾਂ ਦੇ ਵੈਰ, ਉਹਨਾਂ ਦਾ ਵੈਰ ਵਿਰੋਧ ਸਭ ਮਿਟ ਗਿਆ, ਚਰਨਾਂ ਦੀ ਧੂੜ ਬਣ ਗਏ।
ਅੰਮ੍ਰਿਤ ਨਾਮ ਸਾਧ ਸੰਗ ਲੈਨ।
ਉਹ ਸਾਧ ਸੰਗਤ ਜੁੜ ਕੇ ਅੰਮ੍ਰਿਤ ਨਾਮ ਜਿਨ੍ਹਾਂ ਨੇ ਸੁਣਿਆ,
ਹੋ ਪ੍ਰਸੰਨ ਪਏ ਗੁਰ ਦੇਵ।
ਉਹ ਗੁਰਦੇਵ ਉਹਨਾਂ ਤੇ ਪ੍ਰਸੰਨ ਹੋਏ।
ਪੂਰਨ ਹੋਇ ਸੇਵਕ ਕੀ ਸੇਵ।
ਇਸ ਪ੍ਰਕਾਰ ਸੇਵਕ ਦੀ ਸੇਵਾ ਪੂਰਨ ਹੋ ਗਈ।
ਆਲ ਜੰਜਾਲ ਵਿਕਾਰ ਤੇ ਰਹਤੇ।
ਉਹ ਆਲ ਜੰਜਾਲ ਵਿਕਾਰ ਤੋਂ ਛੁੱਟ ਜਾਂਦੇ ਹਨ।
ਰਾਮ ਨਾਮ ਸੁਣ ਰਸਨਾ ਕਹਤੇ।
ਇਹ ਪ੍ਰਭੂ ਦਾ ਨਾਮ ਰਸਨਾ ਨਾਲ ਜਪਦੇ ਹਨ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਪ੍ਰਭੂ ਨੇ ਕਿਰਪਾ ਕਰਕੇ ਜਿਨ੍ਹਾਂ ਤੇ ਮਿਹਰ ਕੀਤੀ ਹੈ।
ਨਾਨਕ ਨਿਭੀ ਖੇਪ ਹਮਾਰੀ।
ਨਾਨਕ ਉਹਨਾਂ ਦੇ ਜਿਹੜਾ ਜ਼ਿੰਦਗੀ ਦਾ ਸਰਮਾਇਆ ਉਹ ਨਿਭ ਗਿਆ ਹੈ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਹੇ ਸੰਤ ਮੀਤ, ਪ੍ਰਭੂ ਦੀ ਉਸਤਤ ਕਰਦੇ ਰਹੋ,
ਸਾਵਧਾਨ ਇਕਾਗਰ ਚੀਤ।
ਸਾਵਧਾਨ ਹੋ ਕੇ, ਇਕਾਗਰ ਹੋ ਕੇ।
ਸੁਖ ਮਨੀ ਸਹਿਜ ਗੋਬਿੰਦ ਗੁਣ ਨਾਮ।
ਪ੍ਰਭੂ ਇਹ ਜਿਹੜੀ ਸੁਖਮਣੀ ਹੈ ਸੁੱਖਾਂ ਦੀ ਮਣੀ ਹੈ, ਇਹ ਗੁਣਾਂ ਦੀ ਮਣੀ ਹੈ, ਜੀਵਨ 'ਚ ਸਹਿਜ ਦੇਣ ਵਾਲੀ ਹੈ।
ਜਿਸ ਮਨ ਬਸੈ ਸੋ ਹੋਤ ਨਿਧਾਨ।
ਜਿਹਦੇ ਮਨ 'ਚ ਵਸ ਜਾਏ ਉਹ ਨਿਧਾਨ ਭਾਵ ਕਿ ਜ਼ਿੰਦਗੀ ਦਾ ਉਹਨੇ ਖਜ਼ਾਨਾ ਖੱਟ ਲਿਆ ਸਮਝੋ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਉਹਦੀ ਸਾਰੀਆਂ ਇੱਛਾ ਪੂਰਨ ਹੋ ਜਾਂਦੀਆਂ ਹਨ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਜਿਹਦੇ ਹਿਰਦੇ 'ਚ ਪ੍ਰਭੂ ਪ੍ਰਗਟ ਹੋ ਜਾਏ,
ਸਭ ਤੇ ਊਚ ਪਾਏ ਅਸਥਾਨ।
ਸਭ ਤੋਂ ਉੱਚਾ ਆਤਮਿਕ ਅਵਸਥਾ ਉਹ ਹਾਸਲ ਕਰ ਲੈਂਦਾ ਹੈ।
ਔਰ ਨ ਹੋਵੈ ਆਵਣ ਜਾਨ।
ਜਨਮ ਮਰਨ ਉਸ ਦਾ ਮੁੱਕ ਜਾਂਦਾ ਹੈ।
ਹਰ ਤਨ ਖਾੜ ਚੱਲੈ ਜਨ ਸੋਏ।
ਉਹ ਜਨ ਹਰੀ ਦਾ ਨਾਮ ਖੱਟ ਕੇ ਸੰਸਾਰ ਤੋਂ ਤੁਰਦੇ ਹਨ।
ਨਾਨਕ ਜਿਸੇ ਪ੍ਰਾਪਤ ਹੋਏ।
ਨਾਨਕ ਦਾਸ ਜਿਹਨੂੰ ਪ੍ਰਾਪਤ ਹੁੰਦੀ ਹੈ।
ਖੇਮ ਸ਼ਾਂਤ ਰਿਦ ਨਵ ਨਿਧ।
ਉਹ ਹਿਰਦੇ 'ਚ ਸ਼ਾਂਤੀ, ਰਿੱਧੀਆਂ ਸਿੱਧੀਆਂ ਖੱਟ ਲੈਂਦਾ ਹੈ।
ਬੁੱਧ ਗਿਆਨ ਸਰਬ ਤੈ ਸਿੱਧ।
ਉੱਥੇ ਬੁੱਧੀ ਹੈ, ਉੱਥੇ ਗਿਆਨ ਹੈ ਜੀ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਪ੍ਰਭੂ ਦੇ ਨਾਮ ਵਿੱਚ ਵਿੱਦਿਆ, ਤਪ, ਜੋਗ ਸਭ ਕੁਛ ਉੱਥੇ ਹੈ ਜੀ।
ਗਿਆਨ ਸ੍ਰੇਸ਼ਟ ਉਤਮ ਇਸ਼ਨਾਨ।
ਪ੍ਰਭੂ ਦਾ ਨਾਮ ਹੀ ਸ੍ਰੇਸ਼ਟ ਗਿਆਨ ਹੈ, ਉੱਤਮ ਇਸ਼ਨਾਨ ਹੈ।
ਚਾਰ ਪਦਾਰਥ ਕਮਲ ਪ੍ਰਗਾਸ।
ਪ੍ਰਭੂ ਦੇ ਨਾਮ ਦੇ ਵਿੱਚ ਹੀ ਚਾਰ ਪਦਾਰਥ ਨੇ ਅਤੇ ਹਿਰਦਾ ਦਾ ਜਿਹੜਾ ਖਿੜਿਆ ਰਹਿੰਦਾ ਹੈ।
ਸਭ ਕੈ ਮਦ ਸਗਲ ਤੇ ਉਦਾਸ।
ਹਰੀ ਸਭ ਦੇ ਅੰਦਰ ਵਸਦਾ ਹੈ ਤੇ ਸਾਰਿਆਂ ਤੋਂ ਪਰਾਂ ਵੀ ਹੈ।
ਸੁੰਦਰ ਚਤੁਰ ਤਤ ਕਾ ਬੇਤਾ।
ਉਹ ਸੁੰਦਰ ਹੈ, ਚਤੁਰ ਹੈ, ਤਤ ਨੂੰ ਜਾਣਨ ਵਾਲਾ ਹੈ।
ਸਮਦਰਸ਼ੀ ਏਕ ਦ੍ਰਿਸ਼ਟੇਤਾ।
ਫਿਰ ਕੌਣ ਸਿਆਣਾ ਹੈ ਜਿਨ੍ਹਾਂ ਨੇ ਇੱਕ ਸਮਾਨ ਹਰੀ ਨੂੰ ਵੇਖਿਆ ਹੈ।
ਏ ਫਲ ਤਿਸ ਜਨ ਕੈ ਮੁਖ ਭਣੇ।
ਫਿਰ ਇਹ ਸਾਰੇ ਫਲ ਜੋ ਸਤਿਗੁਰਾਂ ਨੇ ਗਿਣਾਏ ਨੇ ਉਸ ਦੇ ਮੁਖ ਵਿੱਚ ਹਨ।
ਗੁਰੂ ਨਾਨਕ ਨਾਮ ਬਚਨ ਮਨ ਸੁਣੇ,
ਜਿਨ੍ਹਾਂ ਨੇ ਬਚਨ ਮੰਨ ਲਏ ਹਨ ਤੇ ਸੁਣ ਲਏ ਹਨ।
ਇਹੋ ਨਿਧਾਨ ਜਪੈ ਮਨ ਕੋਏ।
ਇਹ ਨਿਧਾਨ ਗੁਣਾਂ ਰੂਪੀ ਖਜ਼ਾਨਾ ਕੋਈ ਵਿਰਲਾ ਜਪਦਾ ਹੈ।
ਸਭ ਜੁਗ ਮੈਂ ਤਾ ਕੀ ਗਤ ਹੋਏ।
ਸਭ ਯੁੱਗ ਵਿੱਚ ਭਾਵ ਕਿ ਉਹਦੀ ਅਵਸਥਾ ਉੱਚੀ ਹੋ ਜਾਂਦੀ ਹੈ।
ਗੁਣ ਗੋਬਿੰਦ ਨਾਮ ਤੁਨ ਬਾਣੀ,
ਇਹ ਪ੍ਰਭੂ ਦੀ ਜਿਹੜੀ ਬਾਣੀ ਹੈ, ਉਹਦੇ ਅੰਦਰ ਧੁਨ ਭਾਵ ਕਿ ਰੂਹ ਬਣ ਕੇ ਚੱਲ ਪੈਂਦੀ ਹੈ।
ਸਿਮਰਤ ਸ਼ਾਸਤਰ ਵੇਦ ਬਖਾਣੀ।
ਸਿਮਰਤੀ ਸ਼ਾਸਤਰ ਇਹੀ ਵਖਿਆਣ ਕਰਦੇ ਹਨ।
ਸਗਲ ਮਤਾਂਤ ਕੇਵਲ ਹਰਿ ਨਾਮ,
ਪ੍ਰਭੂ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਨਾਮ ਹੈ।
ਗੋਬਿੰਦ ਭਗਤ ਕੈ ਮਨ ਬਿਸ਼ਰਾਮ।
ਉਹਨਾਂ ਦੇ ਮਨ ਵਿੱਚ ਇਹ ਟਿਕਿਆ ਹੋਇਆ ਹੈ।
ਕੋਟ ਅਪਰਾਧ ਸਾਧ ਸੰਗ ਮਿਟੈ,
ਸਾਧ ਸੰਗਤ ਮਿਲ ਕੇ ਕਰੋੜਾਂ ਅਪਰਾਧ ਮੁੱਕ ਜਾਂਦੇ ਹਨ,
ਸੰਤ ਕਿਰਪਾ ਤੇ ਜਮ ਤੇ ਛੁਟੈ।
ਜੋ ਸੰਤ ਕਿਰਪਾ ਦੇ ਨਾਲ ਜੰਮਾਂ ਤੋਂ ਛੁੱਟ ਜਾਂਦੇ ਹਨ,
ਜਾ ਕੈ ਮਸਤਕ ਕਰਮ ਪ੍ਰਭ ਪਾਏ,
ਜਿਨ੍ਹਾਂ ਦੇ ਕਰਮ ਹਰੀ ਨੇ ਚੰਗੇਰੇ ਬਣਾ ਦਿੱਤੇ ਨੇ।
ਸਾਧ ਸ਼ਰਨ ਨਾਨਕ ਤੇ ਆਏ।
ਨਾਨਕ ਸਾਧ ਸ਼ਰਨ 'ਚ ਪਹੁੰਚ ਜਾਂਦੇ ਹਨ।
ਜਿਸ ਮਨ ਬਸੈ ਸੁਣੈ ਲਾਏ ਪ੍ਰੀਤ,
ਜਿਹਦੇ ਮਨ ਵਿੱਚ ਪ੍ਰਭੂ ਆਪ ਵਸ ਹੈ, ਜਿਹਨੇ ਪ੍ਰੀਤੀ ਲਾ ਲਈ ਜੀ,
ਤੇ ਜਨ ਆਵੈ ਹਰ ਪ੍ਰਭ ਚੀਤ।
ਉਹਨੂੰ ਹਰੀ ਪ੍ਰਭੂ ਹਰ ਚੇ ਹਿਰਦੇ 'ਚ ਚੇਤਾ ਆ ਜਾਂਦਾ ਹੈ।
ਜਨਮ ਮਰਨ ਤਾ ਕਾ ਦੂਖ ਨਿਵਾਰੈ,
ਜਨਮ ਮਰਨ ਦਾ ਦੁੱਖ ਮੁੱਕ ਜਾਂਦਾ ਹੈ।
ਦੁਲਭ ਦੇ ਤਤਕਾਲ ਉਧਾਰੈ।
ਦੁਲੱਭ ਦੇ ਤਤਕਾਲ ਭਾਵ ਕੇ ਪਲ ਭਰ 'ਚ ਉੱਧਰ ਜਾਂਦੀ ਹੈ।
ਨਿਰਮਲ ਸ਼ੋਭਾ ਅੰਮ੍ਰਿਤਾਂ ਕੀ ਬਾਣੀ,
ਜਿਹਦੀ ਸ਼ੋਭਾ ਨਿਰਮਲ ਹੋ ਜਾਂਦੀ ਹੈ, ਜਿਹਦੀ ਬਾਣੀ ਅੰਮ੍ਰਿਤ ਵਰਗੀ ਹੈ।
ਏਕ ਨਾਮ ਮਨ ਮਾਈ ਸਮਾਣੀ।
ਪਰ ਸ਼ੋਭਾ ਕਿਹਦੀ ਚੰਗੀ ਬਣਦੀ ਹੈ? ਜਿਹਦੇ ਹਿਰਦੇ 'ਚ ਇੱਕ ਨਾਮ ਵਸ ਗਿਆ ਹੈ।
ਦੂਖ ਰੋਗ ਬਿਨਸੇ ਪੈ ਭਰਮ,
ਉੱਥੋਂ ਦੁੱਖ ਰੋਗ ਸਭ ਮੁੱਕ ਜਾਂਦੇ ਹਨ,
ਸਾਧ ਨਾਮ ਨਿਰਮਲ ਤਾ ਕੇ ਕਰਮ।
ਜਿਨ੍ਹਾਂ ਨੇ ਪ੍ਰਭੂ ਦਾ ਨਾਮ ਜਪ ਲਿਆ ਹੈ।
ਸਭ ਤੇ ਊਚ ਤਾ ਕੀ ਸ਼ੋਭਾ ਬਣੀ,
ਫਿਰ ਉਹਨਾਂ ਦੀ ਸ਼ੋਭਾ ਸਭ ਤੋਂ ਸ੍ਰੇਸ਼ਟ ਹੋ ਜਾਂਦੀ ਹੈ।
ਨਾਨਕ ਏ ਗੁਣ ਨਾਮ ਸੁਖ ਮਣੀ।
ਨਾਨਕ ਜਿਨ੍ਹਾਂ ਨੇ ਸੁਖਮਣੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਹੈ।
ਥਿੱਤੀ ਗਉੜੀ ਮਹੱਲਾ ਪੰਜਵਾਂ। ਸ਼ਲੋਕ Ek Onkar ਸਤਿਗੁਰ ਪ੍ਰਸਾਦ।
ਇਹ ਸਤਿਗੁਰਾਂ ਦੀ ਬਾਣੀ ਪੰਜਵੇਂ ਪਾਤਸ਼ਾਹ ਜੀ ਦੀ ਥਿੱਤੀ ਬਾਣੀ ਆਰੰਭ ਹੋਣ ਲੱਗੀ ਹੈ ਜੀ।
ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ,
ਹਰੀ ਹਰ ਥਾਂ ਤੇ, ਜਲ ਥਲ ਸਭ ਥਾਂ ਤੇ ਵਿਆਪਕ ਹੈ ਜੀ।
ਅਨਿਕ ਭਾਂਤ ਪਸਰਿਆ ਨਾਨਕ ਏਕੰਕਾਰ।
ਉਹ ਅਨੇਕਾਂ ਤਰੀਕਿਆਂ ਦੇ ਨਾਲ ਸੰਸਾਰ ਵਿੱਚ ਵਸਿਆ ਹੋਇਆ ਹੈ।
ਪੌੜੀ ਏਕਮ ਏਕੰਕਾਰ ਪ੍ਰਭ ਕਰੂੰ ਬੰਦਨਾ ਧਿਆਏ।
ਹੁਣ ਸਤਿਗੁਰੂ ਏਕਮ ਭਾਵ ਕਿ ਥਿੱਤੀ ਬਾਣੀ ਹੈ, ਭਾਵ ਕਿ ਜਿਵੇਂ ਪੂਰਨਮਾਸ਼ੀ ਤੋਂ ਮੱਸਿਆ, ਮੱਸਿਆ ਤੋਂ ਪੂਰਨਮਾਸ਼ੀ ਦੇ ਪੱਖ ਨੂੰ ਜਾਂਦੇ ਹਾਂ, ਪੰਦਰਾਂ ਦਿਨ ਦਾ ਗੈਪ ਜਿਹੜਾ ਵਿੱਚ ਮਿਲਦਾ।
ਜਿਹਨੂੰ ਇਕਾਦਸ਼ੀ, ਦਵਾਦਸ਼ੀ, ਦਸਵੀਂ, ਇਕਾਕਦੀ, ਇਕਾਦਸ਼ੀ ਇਸ ਤਰ੍ਹਾਂ ਕਿਹਾ ਜਾਂਦਾ ਹੈ। ਸਤਿਗੁਰੂ ਪਹਿਲੀ ਥੇਤੇ ਬਿਆਨ ਕਰਦੇ ਹਨ ਵੀ ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ, ਮੈਂ ਪ੍ਰਭੂ ਨੂੰ ਬੰਦਨਾ ਕਰਨਾ, ਉਹਨੂੰ ਧਿਆਉਣਾ ਹਾਂ।
ਗੁਣ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰਿ ਰਾਏ।
ਹੇ ਪ੍ਰਭੂ, ਉਸ ਗੋਪਾਲ ਪ੍ਰਭੂ ਦੇ ਸ਼ਰਨ ਪਵੋ ਜਿਹਦੇ ਗੁਣ ਸਾਰਾ ਸੰਸਾਰ ਗਾਉਂਦਾ ਹੈ।
ਤਾ ਕੀ ਆਸ ਕਲਿਆਣ ਸੁਖ ਜਾਤੇ ਸਭ ਕਛ ਹੋਏ।
ਪ੍ਰਭੂ ਤੋਂ ਹੀ ਸਭ ਸ੍ਰਿਸ਼ਟੀ ਪੈਦਾ ਹੋਈ ਹੈ, ਉਹਦੀ ਆਸ ਰੱਖੋ, ਉੱਥੋਂ ਹੀ ਕਲਿਆਣ ਮਿਲਦਾ ਹੈ।
ਚਾਰ ਕੁੰਡ ਦਾ ਦਿਸ਼ ਭ੍ਰਮਿਓ ਤਿਸ ਬਿਨ ਅਵਰ ਨਾ ਕੋਏ।
ਜਿਹੜਾ ਚਾਰਾਂ ਕੁੰਟਾਂ ਵਿੱਚ ਭਟਕਿਆ ਹੈ, ਹਰੀ ਤੋਂ ਬਿਨਾਂ ਕੁਛ ਨਹੀਂ ਮਿਲਣਾ, ਉੱਥੋਂ ਹੀ ਆਸ ਮਿਲਣੀ ਹੈ ਤੇ ਨਾਮ ਮਿਲਣਾ ਹੈ।
ਵੇਦ ਪੁਰਾਨ ਸਿਮਰਤ ਸੁਨੈ ਬਹੁ ਬਿਧ ਕਰੋ ਵਿਚਾਰ।
ਵੇਦਾਂ ਨੂੰ, ਪੁਰਾਣਾਂ ਨੂੰ, ਸਿਮਰਤੀਆਂ ਨੂੰ ਸੁਣ ਕੇ ਵਿਚਾਰ ਕੀਤੀ ਹੈ
ਪਤਿਤ ਉਦਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ।
ਕਿ ਪ੍ਰਭੂ ਦਾ ਨਾਮ ਹੀ ਪਤਿਤਾਂ ਨੂੰ ਉਧਾਰ ਕਰਨ ਵਾਲਾ ਹੈ, ਸੁੱਖਾਂ ਦਾ ਸਾਗਰ ਹੈ।
ਦਾਤਾ ਭੁਗਤਾ ਦੇਣਹਾਰ ਤਿਸ ਬਿਨ ਅਵਰ ਨਾ ਜਾਏ।
ਹਰੀ ਦਾਤਾ ਹੈ, ਸਭ ਨੂੰ ਦੇਣਹਾਰ, ਉਸ ਬਿਨਾਂ ਹੋਰ ਕੋਈ ਨਹੀਂ।
ਜੋ ਚਾਹੈ ਸੋਈ ਮਿਲੈ ਨਾਨਕ ਹਰ ਗੁਣ ਗਾਏ।
ਨਾਨਕ ਹਰੀ ਦੇ ਗੁਣ ਗਾ ਕੇ ਜੋ ਮਨੁੱਖ ਸੋਚਦਾ ਹੈ ਉਹੀ ਮਿਲਦਾ ਹੈ।
ਗੋਬਿੰਦ ਜਸ ਗਾਈਐ ਹਰ ਨੀਤ।
ਭਾਈ ਨਿਤ ਹਰੀ ਦੇ ਗੋਬਿੰਦ ਦੇ ਗੁਣ ਗਾਣੇ ਚਾਹੀਦੇ ਹਨ।
ਮਿਲ ਭਜੀਐ ਸਾਧ ਸੰਗ ਮੇਰੇ ਮੀਤ।
ਸਾਧ ਸੰਗਤ 'ਚ ਬਹਿ ਕੇ ਹਰੀ ਦਾ ਨਾਮ ਜਪਣਾ ਕਰੀਏ ਜੀ।
ਰਹਾਉ ਸ਼ਲੋਕ। ਕਰਉ ਬੰਦਨਾ ਅਨਕ ਵਾਰ ਸ਼ਰਨ ਪਰੋ ਹਰਿ ਰਾਏ।
ਹੇ ਭਾਈ, ਹਰੀ ਦੇ ਅੱਗੇ ਬੰਦਨਾ ਕਰੋ, ਹਰੀ ਦੇ ਸ਼ਰਨ ਵਿੱਚ ਪਾਓ ਜੀ।
ਬ੍ਰਹਮ ਕਟਿਐ ਨਾਨਕ ਸਾਧ ਸੰਗ ਦੁਤੀਆ ਪਾਉ ਮਿਟਾਏ।
ਨਾਨਕ ਸਾਧ ਸੰਗਤ ਜੁੜਿਆ ਸਾਰੇ ਭਰਮ ਭਟਕਣਾ ਮੁੱਕ ਜਾਂਦੀ ਹੈ।
ਪੌੜੀ ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ।
ਹੇ ਭਾਈ, ਗੁਰੂ ਦੀ ਸੇਵਾ ਨਿਤ ਕਰਿਆ ਕਰ, ਜਿਸ ਨਾਲ ਤੇਰੀ ਦੁਰਮਤ ਭੈੜੀ ਮੱਤ ਮੁੱਕ ਜਾਏਗੀ।
ਰਾਮ ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ।
ਪਰਮਾਤਮਾ ਦਾ ਨਾਮ ਜਿਨ੍ਹਾਂ ਦੇ ਮਨ 'ਚ ਵਸ ਗਿਆ, ਉਹਨਾਂ ਅੰਦਰੋਂ ਕਾਮ ਕ੍ਰੋਧ ਮੁੱਕ ਜਾਂਦਾ ਹੈ।
ਮਰਨ ਮਿਟੈ ਜੀਵਨ ਮਿਲੈ ਬਿਨਸੈ ਸਗਲ ਕਲੇਸ਼ਾ।
ਉਥੇ ਮਰਨ, ਜਨਮ ਮਰਨ ਮੁੱਕ ਜਾਂਦਾ, ਕਲੇਸ਼ ਮੁੱਕ ਜਾਂਦੇ ਹਨ।
ਆਪ ਤਜੋ ਗੋਬਿੰਦ ਭਜੋ ਪਾਉ ਭਗਤ ਪਰਵੇਸਾ।
ਆਪਣਾ ਆਪ ਛੱਡ ਕੇ ਹਰੀ ਦੇ ਗੋਬਿੰਦ ਦੇ ਗੁਣ ਗਾਉਂਦੇ ਰਹੋ।
ਲਾਭ ਮਿਲੈ ਤੋਟਾ ਹਿਰੈ ਅਰ ਦਰਗਾਹ ਪਤਿਵੰਤ।
ਟੋਟਾ ਮੁੱਕ ਜਾਂਦਾ, ਉੱਥੇ ਲਾਭ ਹੈ ਹਰੀ ਦੀ ਦਰਗਾਹ ਦੇ ਵਿੱਚ।
ਰਾਮ ਨਾਮ ਤਨ ਸੰਚਵੈ ਸਾਚ ਸ਼ਾਹ ਭਗਵੰਤ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਖੱਟ ਲਿਆ ਜੀ।
ਊਠਤ ਬੈਠਤ ਹਰ ਭਜੋ ਸਾਧੂ ਸੰਗ ਪ੍ਰੀਤ।
ਉੱਠਦਿਆਂ ਬਹਿੰਦਿਆਂ ਹਰੀ ਦੇ ਨਾਮ ਦਾ ਜਾਪ ਕਰੋ ਜੀ।
ਨਾਨਕ ਦੁਰਮਤ ਛੁੱਟ ਗਈ ਪਾਰ ਬ੍ਰਹਮ ਬਸੇ ਚੀਤ।
ਨਾਨਕ ਜਿਹਦੇ ਹਿਰਦੇ 'ਚ ਪ੍ਰਭੂ ਵਸ ਗਿਆ, ਉਹਦੀ ਦੁਰਮਤ ਮੁੱਕ ਗਈ ਜੀ।
ਊਠਤ ਬੈਠਤ ਹਰ ਭਜੋ ਸਾਧੂ ਸੰਗ ਪ੍ਰੀਤ।
ਸਾਧੂ ਸੰਗ ਪ੍ਰੀਤ।
ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੇ ਚੀਤ।
ਛੁੱਟ ਗਈ, ਪਾਰ ਬ੍ਰਹਮ ਬਸੇ ਚੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।